ਅਕਸਰ ਹੀ ਬਹੁਤ ਸਾਰੇ ਲੋਕ ਚੰਗੇ ਭਲੇ ਹੁੰਦੇ ਹੋਏ ਵੀ ਕਹਿ ਦਿੰਦੇ ਨੇ ਕਿ ਅਸੀਂ ਕੁਝ ਨਹੀਂ ਕਰ ਸਕਦੇ ਜਾਂ ਸਾਨੂੰ ਰੱਬ ਨੇ ਕੁਝ ਨਹੀਂ ਦਿੱਤਾ, ਪਰ ਹੁਣ ਇਸ ਤੋਂ ਬਿਲਕੁਲ ਉਲਟ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਨੌਜਵਾਨ ਇੱਕ ਟਰੱਕ ਨੂੰ ਫਲਾਂ ਨਾਲ ਭਰ ਰਹੇ ਨੇ, ਪਰ ਇਸ ਵਿੱਚ ਖਾਸ ਗੱਲ ਇਹ ਹੈ ਕਿ ਇਸ ਵਿੱਚ ਇੱਕ ਨੌਜਵਾਨ ਅੰਨਾ ਹੈ ਜਿਸ ਨੂੰ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ, ਜੋ ਕਿ ਅੰਨਾ ਹੁੰਦੇ ਹੋਏ ਵੀ ਆਪਣੇ ਦੋਸਤ ਨਾਲ ਉਸ ਦਾ ਹੱਥ ਫੜ ਕੇ ਕੰਮ ਕਰ ਰਿਹਾ ਹੈ। ਸੋ ਅੰਨਾ ਹੋਣ ਦੇ ਬਾਵਜੂਦ ਵੀ ਇਹ ਨੌਜਵਾਨ ਆਪਣੇ ਪਰਿਵਾਰ ਲਈ ਕੰਮ ਕਰ ਰਿਹਾ ਹੈ। ਸੋ ਜਿਸ ਨੇ ਕੰਮ ਕਰਨਾ ਹੈ, ਉਹ ਚਾਹੇ ਕਿਸੇ ਵੀ ਮੁਸੀਬਤ ਜਾਂ ਸਰੀਰਕ ਪੱਖੋਂ ਸੰਪੂਰਨ ਨਾ ਹੋਵੇ, ਪਰ ਉਸਨੇ ਕੰਮ ਕਰ ਹੀ ਲੈਣਾ ਹੈ। ਅਤੇ ਜਿਸ ਦਾ ਇਹ ਕਹਿ ਕੇ ਸਰ ਜਾਂਦਾ ਹੈ ਕਿ ਮੈਂ ਕੀ ਕਰ ਸਕਦਾ, ਉਸਨੇ ਸੌਖੇ ਤੋਂ ਸੌਖਾ ਕੰਮ ਵੀ ਨਹੀਂ ਕਰਨਾ। ਸੋ ਕੰਮ ਘਰਾਂ ਦੀਆਂ ਮਜਬੂਰੀਆਂ ਤੇ ਜ਼ਿੰਮੇਵਾਰੀਆਂ ਕਰਵਾਉਂਦੀਆਂ ਨੇ, ਪਰ ਜਿਹੜਾ ਇਹਨਾਂ ਨੂੰ ਸਮਝਦਾ ਹੈ, ਸੋ ਜਿਸਨੇ ਨਹੀਂ ਸਮਝਣਾ ਉਸਨੇ ਕੱਖ ਨਹੀਂ ਕਰਨਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।